ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਕੱਚਾ ਪੱਕਾ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਇਸ ਘਰੋਂ ਆਪਾਂ ਤਕਰੀਬਨ ਪਹਿਲਾਂ ਵੀ 2 ਤੋਂ 4 ਵੀਡੀਓ ਬਣਾ ਚੁੱਕੇ ਆ। ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰਾਂਗੇ। ਪੱਟੀ ਮੋੜ ਤੋਂ ਤਕਰੀਬਨ ਕੋਈ ਜ਼ਿਆਦਾ ਨਹੀਂ ਤੇ 5-6 ਕਿਲੋਮੀਟਰ ਦੀ ਸਾਰੀ ਦੂਰੀ ਆ। ਚੂਸਲੇਬਾੜ ਪਿੰਡ, ਕੁੱਲਾ ਮਨਿਆਲਾ ਜੈ ਸਿੰਘ ਇਧਰਲੇ ਪਾਸੇ ਆ ਜਾਂਦਾ, ਠੀਕ ਆ ਜੀ। ਤੇ ਇਹ ਪਿੰਡ ਬਿਲਕੁਲ ਲਾਗੇ ਲਾਗੇ ਆ ਤੇ ਅੱਗੇ ਦਿਆਲਪੁਰਾ ਥੋੜੀ ਦੂਰੀ ਤੇ ਆ। ਤਕਰੀਬਨ ਭਿੱਖੀਵਿੰਡ ਦੀ ਦੂਰੀ ਦੀ ਗੱਲ ਕਰੀਏ ਤੇ 8-7 ਕਿਲੋਮੀਟਰ ਅੱਗੇ ਭਿੱਖੀਵਿੰਡ ਦੀ ਦੂਰੀ ਰਹਿ ਜਾਂਦੀ ਆ। ਹਰੀਕੇ ਪੱਤਨ ਤੋਂ ਕੋਈ ਵੀ ਸੱਜਣ ਵੀਰ ਆਪਣਾ ਆਉਣਾ ਚਾਹੂਗਾ ਤੇ ਬਿਲਕੁਲ ਜਿਹੜੀ ਹਰੀਕੇ ਪੱਤਨ ਤੋਂ ਸੜਕ ਜਾਂਦੀ ਹੈ ਭਿੱਖੀਵਿੰਡ ਨੂੰ, ਖਾਲੜੇ ਨੂੰ, ਇੱਥੋਂ ਪੱਟੀ ਮੋੜ ਤੋਂ ਤਕਰੀਬਨ ਕੋਈ 8-7 ਕਿਲੋਮੀਟਰ ਕੱਚਾ ਪੱਕਾ ਅੱਡਾ ਵੀ ਆਉਂਦਾ, ਠੀਕ ਆ ਜੀ। ਤੇ ਬਿਲਕੁਲ ਇਸੇ ਸੜਕ ਦੇ ਉੱਤੇ ਪਿੰਡ ਆ। ਅੱਜ ਤਰੀਕ 1 ਅਗਸਤ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਇਹ ਵੀਡੀਓ ਬਣਾ ਰਹੇ ਆ ਆਪਾਂ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਐਨੀਮਲ ਇੱਕ ਵਾਰੀ ਮੋਟੇ ਤੌਰ ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਟੋਟਲ 4 ਐਨੀਮਲ ਹੋਣਗੇ, ਜਿਨ੍ਹਾਂ ਦੇ ਵਿੱਚੋਂ 2 ਗੱਬਣ ਵੈੜਾਂ ਤਿਆਰੀ ਵਾਲੀਆਂ, ਇੱਕ ਵੱਛੀ ਬਿਲਕੁਲ ਸੱਜਰ ਤਾਜੀ ਸੂਈ ਬਲੈਕ ਰੰਗ ਦੇ ਵਿੱਚ, ਇੱਕ ਇੱਧਰ ਵੈੜ ਤੁਹਾਨੂੰ ਦਿਖਾ ਦਿਆਂਗੇ ਝੁੰਗੀ ਵੱਛੀ ਆ, ਇਹ ਤੋਕੜ ਗੱਬਣ ਆ। ਕਿੰਨੇ ਸਮੇਂ ਦੀ ਗੱਬਣ ਆ ਤੇ ਕਿੰਨਾ ਥੱਲੇ ਦੁੱਧ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ ਆਪਾਂ। ਜਿਹੜੇ ਪਸ਼ੂ ਸੂਣ ਵਾਲੇ ਆ, ਕਿੰਨਾ ਕਿੰਨਾ ਸਮਾਂ ਇਹਨਾਂ ਦਾ ਬਾਕੀ ਆ ਤੇ ਜਿਹੜੀ ਵੱਛੀ ਸੂਈ ਆ, ਕਿੰਨਾ ਦੁੱਧ ਤੇ ਕਿੰਨੇ ਦਿਨਾਂ ਦੀ ਸੂਈ ਆ, ਇਹ ਸਾਰੀ ਡਿਟੇਲ ਤੁਹਾਨੂੰ ਮਿਲੂਗੀ। ਪੂਰੀ ਗੱਲਬਾਤ ਕਰਾਂਗੇ। ਆਓ ਮਿਲਵਾਉਣੇ ਆ ਵੀਰ ਦੇ ਨਾਲ, ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਰ, ਮੈਂ ਚੜ੍ਹਦੀ ਕਲਾ, ਤੁਸੀਂ ਸੁਣਾਓ?
ਕਹਿਣ ਸਿੱਤਾ ਸ਼ੁਕਰ ਮਾਲਕ ਦਾ।
ਹਾਂਜੀ, ਵਧੀਆ ਵਧੀਆ, ਐ ਕਿਰਪਾ।
ਹੋਰ ਸੁਣਾਓ? ਤੇ ਇੱਕ ਆਪਣੇ ਭੈਣ ਭਰਾਵਾਂ ਨੂੰ ਨਾਮ ਹੀ ਦੱਸ ਦਈਏ ਆਪਣਾ।
ਹਰਪ੍ਰੀਤ ਸਿੰਘ, ਪਿੰਡ ਕੱਚਾ ਪੱਕਾ।
ਹਰਪ੍ਰੀਤ। ਹਰਪ੍ਰੀਤ, ਪਿੰਡ ਕੱਚਾ ਪੱਕਾ। ਹਰਪ੍ਰੀਤ ਵੀਰੇ, ਉਦੋਂ ਆਪਾਂ ਦੋ ਮੱਝਾਂ ਦਿਖਾਈਆਂ ਸੀ, ਮੈਨੂੰ ਲੱਗਦਾ ਵੀ ਦੋਵੇਂ ਮੱਝਾਂ ਆਪਣੀਆਂ ਸੇਲ ਹੋ ਗਈਆਂ ਸੀ ਤੇ ਸੂਈਆਂ ਸੀ ਵਿੱਚ, ਗੱਭਣ ਵੀ ਸੀ ਹਨਾ?
ਹਾਂਜੀ ਹਾਂਜੀ ਹਾਂਜੀ। ਨਹੀਂ, ਗੱਭਣੇ ਸੀ ਦੋਵੇਂ ਗੱਭਣ।
ਗੱਭਣ ਸੀ ਦੋਨੋਂ ਹਨਾ।
ਹਾਂਜੀ ਹਾਂਜੀ।
ਮੁੱਲ ਵੀ ਬੜੇ ਛੋਟੇ ਛੋਟੇ ਸੀ ਵੈਸੇ, ਹਰ ਵਾਰ ਹੀ ਆਪਣੇ ਜਾਇਜ਼ ਹੀ ਰੇਟ ਹੁੰਦੇ ਆ।
ਮੁੱਲ ਤੇ ਹਾਂਜੀ, ਮੁੱਲ ਤੇ ਹੈ ਹੀ ਤੋਕੜਾਂ ਵਾਲੇ ਸੀ।
ਹਾਂ
ਹਾਂਜੀ, ਤੇ ਅੱਜ ਵੀ ਐ ਛੋਟੇ ਮੁੱਲ ਹੀ ਆ, ਕੋਈ ਜ਼ਿਆਦਾ ਨਹੀਂ ਆ। ਵਹਿੜਾਂ ਜਿੱਦਾਂ ਦੀਆਂ ਹੈਗੀਆਂ ਸੋਹਣੀਆਂ ਸੁਨੱਖੀਆਂ, ਪਰ ਮੁੱਲ ਛੋਟੇ ਹੀ ਆ।
ਠੀਕ ਆ। ਹਾਂ, ਬਾਕੀ ਪਿੰਡੇ ਪੁੰਡੇ ਦੀਆਂ ਸਾਫ ਸੁਥਰੀਆਂ ਹਨਾ, ਲੇਵੇ ਪਿੰਡੇ ਦੀਆਂ।
ਮੈਂ ਨਾ ਪੂਰੀ ਰਾਜੀ ਆ, ਕੋਈ ਲਿਸਾ।
ਹਾਂ, ਇੱਕ ਵਾਰੀ ਜਸ਼ਨ ਇਧਰੋਂ ਮਾੜਾ ਜਿਹਾ ਦਿਖਾ ਦਿਓ ਕੈਮਰਾ ਮਾਰ ਕੇ ਭਰਾਵਾਂ ਨੂੰ। ਇੱਧਰ ਇੱਕ ਵਾਈਟ ਰੰਗ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਇਹ ਵੀ ਵੈੜ ਤੁਸੀਂ ਵੇਖੋਗੇ, ਬਾਡੀ ਬੁੱਡੀ ਬਣਤਰ ਚੰਗੀ ਆ ਵੈੜ ਦੀ। ਬਾਕੀ ਪਹੁੰਚਾਂ ਹੋਣਗੀਆਂ, ਠੀਕ ਆ ਜੀ, ਬਿਲਕੁਲ 100 ਕਿਲੋਮੀਟਰ ਤੱਕ ਦੀ ਜਿਹੜੀ ਪਹੁੰਚ ਹੋ ਜੂਗੀ। ਜੇ ਕਿਸੇ ਵੀਰ ਨੇ ਇੱਥੇ ਆਣ ਕੇ ਵੇਖਣੀ ਆ ਤੇ ਤੁਹਾਡਾ ਹੱਕ ਬਣਦਾ ਇੱਥੇ ਆਣ ਕੇ ਆਪਦੀ ਤਸੱਲੀ ਨਾਲ ਤੁਸੀਂ ਵੇਖ ਵੀ ਸਕਦੇ ਜੀ। ਇਹ ਅੱਜ 4 ਵੈੜਾਂ ਨੇ, ਪ੍ਰੋਪਰ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬਾਕੀ ਹੱਥ ਹੁੱਥ ਫੇਰ ਕੇ ਲੇਵੇ ਨੂੰ ਚੰਗੀ ਤਸੱਲੀ ਨਾਲ ਦਿਖਾ ਦਿਆਂਗੇ, ਠੀਕ ਆ ਜੀ। ਸੋ ਠੰਡੀਆਂ ਧੀਰੀਆਂ ਵੈੜਾਂ ਨੇ, ਮੁੱਲ ਬਿਲਕੁਲ ਨਾ ਮਾਤਰ ਜਾਇਜ਼ ਰੇਟ ਆ। ਸੋ ਪੂਰੀ ਗੱਲਬਾਤ ਕਰਦੇ ਆ, ਵਧੇਰੇ ਲੈਂਦੇ ਆ ਡਿਟੇਲ। ਸੋ ਸਾਰੇ ਭਰਾ ਆਪਣੇ ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਆਓ ਕਰਦੇ ਆ ਗੱਲਬਾਤ ਜੀ। ਲੈ ਵੀ ਹਰਪ੍ਰੀਤ, ਇੱਥੋਂ ਸਟਾਰਟ ਕਰਦੇ ਆ ਵੀਰ।
ਹਾਂਜੀ
ਸੂਏ ਕਿੰਨੇ ਆ ਵੈੜ?
ਦੂਜੇ ਸੂਏ।
ਦੂਜੇ ਸੂਏ ਆ ਤੇ ਤਕਰੀਬਨ ਤਿਆਰੀ ਤੇ ਸਮਝ ਗਏ, ਬਾਕੀ ਲੈ ਜੂ ਅਜੇ 5-7 ਦਿਨ, ਵੀ ਹਫਤਾ ਤੋਂ ਬਾਹਰ ਵੀ ਲੈ ਕੇ 2 ਦਿਨ ਜਾ ਸਕਦੀ ਆ ਹਨਾ।
ਹਾਂਜੀ। ਤਿਆਰੀ ਤੇ ਆ ਹਫਤਾ ਲੈ ਜੇ, 10 ਦਿਨ ਲੈ ਜੇ, ਜਿੰਨੇ ਦਿਨ ਲੈ ਜੂ ਓਨੀ ਬਣ ਜੂ ਚੰਗੀ। ਆ ਢਿੱਲਾਂ ਢੁੱਲਾਂ ਬਹੁਤ ਆ, ਵੇਖ ਆ ਬਹੁਤ ਜੇ ਢਿੱਲਾਂ ਢੁੱਲਾਂ ਪਈਆਂ, ਐ ਠੰਡੀ ਧੀਰੀ ਵਸ਼ੀ, ਕੋਈ ਗੱਲ।
ਆ ਬਾਕੀ ਥੱਲਿਓਂ ਆਪਾਂ ਵਿਖਾਈਏ ਮਾੜਾ ਭਰਾਵਾਂ ਨੂੰ। ਸੋ ਢਿੱਲ ਢੁੱਲ ਮੇਰਾ ਵੀਰ ਕਰੋ ਚੈੱਕ, ਠੀਕ ਆ ਜੀ। ਆਹ ਦੇਖੋ, ਠੀਕ ਆ ਜੀ, 5 ਲੈ ਜੇ, 7 ਲੈ ਜੇ, 8 ਲੈ ਜੇ, ਸੋ ਜਿੰਨੇ ਵੀ ਦਿਨ ਲੈ ਜਾਊਗੀ ਓਨੀ ਚੰਗੀ ਗੱਲ ਆ। ਰੰਗ ਰੁੰਗ ਚੰਗਾ, ਮੋਟੇ ਡੱਬ ਆ, ਬਿਲਕੁਲ ਵਾਈਟ ਦੇ ਵਿੱਚ ਬਲੈਕ ਮੋਟੇ ਡੱਬ, ਦੂਜਾ ਸੂਆ ਹੀ ਆ।
ਹਾਂਜੀ, ਪਿਓਰ ਦੂਜਾ ਸੂਆ।
ਤੇ ਬਾਕੀ ਚਲੋ ਹਰਪ੍ਰੀਤ, ਤੁਸੀਂ ਆਪਣੀ ਤਸੱਲੀ ਤਾਂ ਕਰਕੇ ਲੈ ਕੇ ਆਉਂਦੇ ਹੋ, ਮਾਲ ਦਾ ਵਪਾਰ ਦਾ ਕੰਮ ਆ, ਟਿੱਪਣ ਟੁੱਪਣ ਨਿਆਰਾ ਇੱਕੋ ਜਿਹਾ ਸਾਰੇ ਪਾਸਿਓਂ।
ਹਾਂਜੀ ਹਾਂਜੀ ਹਾਂਜੀ, ਇੱਕ ਨੰਬਰ।
ਠੀਕ ਹੈ ਵੀਰੇ, ਬਾਕੀ ਹੋਰ ਕਿਸੇ ਪਾਸਿਓਂ ਕੋਈ ਕਮੀ ਪੇਸ਼ੀ ਤੇ ਨਹੀਂ, ਇਹ ਤਸੱਲੀ ਬਖਸ਼ੀ ਹੈ ਸ਼ੈ ਹਨਾ,
ਹਾਂਜੀ, ਨਾ ਨਾ, ਕੋਈ ਕਮੀ ਪੇਸ਼ੀ ਨਹੀਂ। ਪਹਿਲਾਂ ਨੇ 16-17 ਕਿਲੋ ਦੁੱਧ ਚਵਾਇਆ।
ਪਲੂਣ ਨੇ ਹਨਾ।
ਹਾਂਜੀ, ਤੇ ਐਰਕਾ ਇਹ 18-19 ਕਿਲੋ ਇਹਨੂੰ ਕੀ ਆਂਦਾ, ਏਡੀ ਵੱਡੀ ਵਸ਼ੀ ਆ।
ਠੀਕ ਆ, ਆ ਬਿਲਕੁਲ।
ਹਾਂਜੀ,
ਲੈ ਵੀ ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। 16 ਕੁ ਲੀਟਰ, 16-17 ਲੀਟਰ ਵੀਰਾਂ ਦਾ ਵੀ ਤਕਰੀਬਨ ਚਵਾਈ ਇਹਨੇ ਕਰਵਾਈ ਆ ਪਲੂਣ ਨੇ ਪਹਿਲੇ ਸੂਏ।
ਆ ਜਾ,
ਇਸ ਵਾਰ ਵੀ ਆਪਾਂ ਚਲੋ ਚੰਗੀ ਉਮੀਦ ਹੀ ਕਰਦੇ ਆ, ਕਈ ਤਰ੍ਹਾਂ ਪਸ਼ੂ ਪਹਿਲਾ ਸੂਆ ਸੂਇਆ ਹੁੰਦਾ, ਦੂਜੇ ਸੂਏ ਦੇ ਵਿੱਚ ਥੋੜੀ ਜੀ ਸਲੋ ਤੋਰ ਲਈ ਹਰਪ੍ਰੀਤ, ਹੌਲੀ ਤੋਰ ਲਿਆ ਜੇ, ਤਸੱਲੀ ਨਾਲ ਵਿਖਾ ਦਈਏ। ਦੂਜੇ ਸੂਬੇ ਦੇ ਵਿੱਚ ਦੋਸਤੋ ਚੰਗੀ ਉਮੀਦ ਕੀਤੀ ਜਾਂਦੀ ਹੈ। ਕਈ ਵਾਰ ਪਹਿਲਣ ਜਿਵੇਂ ਝੋਟੀਆਂ, ਚਾਹੇ ਪਹਿਲਣ ਵਹਿੜਾ, ਪਹਿਲਣ ਝੋਟੀਆਂ ਕੋਈ 10-11 ਲੀਟਰ ਕੋਈ ਚਵਾ ਜੇ ਦੁੱਧ ਤੇ ਚੰਗੀ ਝੋਟੀ ਮੰਨੀ ਦੀ ਆ। ਦੂਜੇ ਸੂਬੇ ਉਹੀ ਝੋਟੀ 12-13 13 ਲੀਟਰ ਤੋਂ ਪਲੱਸ ਵੀ ਚੱਲਦੀਆਂ ਨੇ। ਇਸ ਕਰਕੇ ਪਹਿਲੇ ਸੂਏ ਪਸ਼ੂ ਨਵਾਂ ਅੰਗ ਹੁੰਦਾ ਹੈ, ਹੌਲੀ ਉਮਰ ਹੁੰਦੀ ਹੈ, ਠੀਕ ਹੈ ਜੀ। ਅੱਗੇ ਜਿਵੇਂ ਜਿਵੇਂ ਸੂਬਿਆਂ ਦੇ ਵਿੱਚ ਆਉਂਦਾ ਹੈ, ਉਹ ਹਿਸਾਬ ਨਾਲ ਪਸ਼ੂ ਦੁੱਧੋਂ ਵੱਧਦਾ ਹੀ ਹੈ ਦੂਜੇ ਤੀਜੇ ਸੂਬੇ ਦੇ ਵਿੱਚ ਜਾ ਕੇ। ਸਟੇਟ ਪਟਾ ਬਿਲਕੁਲ ਤੁਸੀਂ ਵੇਖੋਗੇ, ਫੇਸ ਕੁਆਲਿਟੀ, ਰੰਗ ਬਾਜ ਆ ਕਰਮਾਂ ਵਾਲੀ। ਇਧਰਲੇ ਪਾਸੇ ਆਪਾਂ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਮੋਟੇ ਤੌਰ ਤੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਹ ਦੇਖੋ, ਆਹ ਲਓ ਜੀ। ਸੋ ਥਣ ਪੂਰਾ ਸਫਾਈ ਵਾਲਾ, ਲੇਵਾ ਪੂਰਾ ਸਫਾਈ ਵਾਲਾ ਤੇ ਮੁੱਠੀ ਮੁੱਠੀ ਥਣ ਲੱਗਾ, ਠੀਕ ਆ। ਸੋ ਤਿੱਪਣ ਦੀ ਗਾਰੰਟੀ ਤਸੱਲੀ ਰਹੂਗੀ। ਹਾਂਜੀ, ਲੈ ਚੱਲੀਏ ਜੀ।
ਚਲੋ।
ਆਹ ਦੇਖੋ,
ਐੜੀ ਦਾ ਲਾ ਚੱਲੀ।
ਕਰੋ ਚੈੱਕ, ਠੀਕ ਆ। ਸੋ ਬਾਕੀ ਮਿਲਕ ਨਾੜ ਕਾਫੀ ਮੋਟੀ ਆ, ਦੋਵਾਂ ਪਾਸੇ ਤੁਸੀਂ ਵੇਖੋਗੇ, ਠੀਕ ਆ। ਇਹ ਜਿਹੜਾ ਬਿਲਕੁਲ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਥਣ ਤੁਹਾਨੂੰ ਮੁੱਠੀ ਵਾਲਾ। ਤੇ ਇਹਦਾ ਹਰਪ੍ਰੀਤ ਕੀ ਮੁੱਲ, ਕੀ ਡਿਮਾਂਡ ਕਰਤੀ ਫਿਰ?
ਮੁੱਲ ਤੇ ਜਿੱਦਾਂ ਦੀ ਵਛੀ ਆਏ ਤੇ ਆਂਦੀ ਭਾਵੇਂ 65 ਕਰ ਲਓ, 60 ਦੀ ਦੇ ਦਈਏ।
ਆ 60,000 ਦੀ।
ਹਾਂਜੀ
ਉਹੀ ਗੱਲ ਹਰਪ੍ਰੀਤ ਆਪਾਂ ਕਰਨੀ ਇੱਕੋ ਇੱਕ ਹੀ, ਬੇਸ਼ੱਕ ਚਲੋ ਕੋਈ ਤੁਹਾਡੇ ਕੋਲ ਇੱਥੇ ਆਣ ਕੇ ਲੈ ਜੇ, ਚਾਹੇ ਤੁਸੀਂ ਪਹੁੰਚ ਕਰਾਉਣੀ ਆ, ਰਾਹ ਰਸਤਾ ਆਪਾਂ ਉਹੀ ਦੇ ਦਈਏ ਵੀ ਜਿੱਥੇ ਬਸ ਵੀ 100-200 ਮੌਕੇ ਤੇ ਛੋਟ ਹੀ ਹੋਵੇ।
ਹਾਂਜੀ, 53,000 ਦੀ 100 ਕਿਲੋਮੀਟਰ ਪਹੁੰਚ ਕਰ ਦਾਂਗੇ,
100 ਕਿਲੋਮੀਟਰ ਤੱਕ 53,000 ਦੇ ਚੱਕੋ ਵੀ।
53,000 ਦੀ ਪਹੁੰਚ। ਹਾਂਜੀ
ਲਓ ਵੀ ਕੋਈ 2800 2700 2500 ਤਾਂ ਕਿਰਾਇਆ ਭਾੜਾ ਚੜ ਜਾਂਦਾ 100 ਕਿਲੋਮੀਟਰ ਤੱਕ, ਠੀਕ ਆ।
ਹਾਂਜੀ, ਜੇ ਕੋਈ ਆਪਦਾ ਸੰਦ ਲੈ ਕੇ ਆਉਂਦਾ ਤੇ 3000 ਛੋੜ।
ਅੱਛਾ ਜੀ, ਆਹ ਵੀ ਸਿੱਧੀਆਂ ਗੱਲਾਂ ਨੇ ਹਨਾ।
ਹਾਂਜੀ, ਸਿੱਧੀਆਂ ਗੱਲਾਂ, 3000 ਰੁਪਇਆ ਛੋੜ।
ਲਓ ਵੀ ਕੋਈ ਆਪਦਾ ਵਹੀਕਲ ਲੈ ਆਉਂਦਾ, ਠੀਕ ਆ ਜੀ, ਤੁਹਾਨੂੰ ਆਵੇ 1000 ਖਰਚਾ, ਤੁਹਾਨੂੰ ਆਵੇ 500 ਖਰਚਾ, ਆਪਦਾ ਵਹੀਕਲ ਲੈ ਆਉਂਗੇ ਤੇ ਬਿਲਕੁਲ 3000 ਹੀ ਵਿੱਚੋਂ ਲੈਸ ਹੋ ਜਾਊਗੀ 53 ਚੋਂ। ਅਦਰਵਾਈਜ਼ ਮੰਗਾਉਣੀ ਚਾਹੁੰਦਾ ਕੋਈ ਮੇਰਾ ਭਰਾ, 5-7 ਕੁ ਦਿਨ 8 ਕੁ ਦਿਨ ਹਜੇ ਨਰਮ ਆ, ਤੇ ਤੁਹਾਨੂੰ ਜਿਹੜੀ 53,000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ ਹੋ ਜਾਊਗੀ। ਬਹੁਤ ਵਧੀਆ ਵੈੜ ਆ। ਅੱਗੇ ਸੈਕਿੰਡ ਨੰਬਰ ਤੇ ਬਲੈਕ ਰੰਗ ਦੇ ਵਿੱਚ ਵੱਛੀ ਤੁਹਾਨੂੰ ਦਿਖਾਉਣੇ ਆ। ਇਹ ਵੀ ਕਰਮਾਂ ਵਾਲੀ ਚੰਗੀ ਸੱਜੀ ਧੱਜੀ ਪਈ ਆ। ਤੇ ਇਹ ਹਰਪ੍ਰੀਤ ਦਾ ਸੂਆ ਕਿੰਨਵਾਂ ਹੋਊਗਾ?
ਪਿਓਰ ਦੂਜਾ ਸੂਆ ਇਹਦਾ ਵੀ।
ਦੂਜਾ ਸੂਆ।
ਹਾਂਜੀ।
ਤੇ ਬੱਚਾ ਮਗਰ?
ਵੱਛੀ ਮਗਰ।
ਵੱਛੀ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
8-9 ਦਿਨ ਹੋ ਗਏ ਅਜੇ ਮੈਲੇ ਤੇ ਨਹੀਂ ਆਈ।
ਨਾ ਠੀਕ ਆ।
ਹਾਂਜੀ, 12 ਕਿਲੋ ਦੁੱਧ ਇਸ ਟਾਈਮ ਹਾਜ਼ਰ ਇਹਦੇ ਥੱਲੇ।
ਆ
11 ਮੰਨ ਕੇ ਕੋਈ ਸੌਦਾ ਕਰ ਲੇ। ਪੂਰੀ ਐ ਲਹੂ ਪਾਤ ਵਾਲੀ ਵੱਛੀ ਆ, ਕਿਸੇ ਪਾਸੋਂ ਲਿੱਸਾ ਪਾਣੀ ਨਹੀਂ ਰੱਖਦੀ।
ਬਾਕੀ ਮਿਲਣ ਮਿਲਾਉਣ ਦੇ ਵਿੱਚ ਧੀਰੀ ਆ ਪੂਰੀ।
ਮੈਂ ਨਾ ਬਿਨਾਂ ਵੰਗੇ ਤੋਂ।
ਅੱਛਾ, ਲਓ ਵੀ ਕ੍ਰੋਸ ਬਰੀਡ ਆ, ਵੱਛੀ ਮਗਰ ਆ, ਮਗਰ ਵੱਛੀ ਆ।
ਹਾਂਜੀ ਹਾਂਜੀ।
ਇਸ ਵਕਤ ਦੋਸਤੋ 12 ਕਿਲੋ ਪਰ 11 ਕਿਲੋ ਵੀਰਾਂ ਦਾ ਮੰਨ ਕੇ ਆਪਣੇ ਨਾਲ ਕੋਈ ਵੀ ਸੌਦਾ ਕਰ ਲਿਆ ਜੇ ਤੁਸੀਂ, ਕੋਈ ਹਫ਼ਤੇ ਦੇ ਆਣ ਬਾਣ ਜਿਹੜਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਬਾਕੀ ਨਿੱਗਰ ਨੁੱਗਰ ਬਹੁਤ ਆ, ਪਲੀ ਪਲੀਤੀ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ। ਇਧਰੋਂ ਮੈਂ ਤੁਹਾਨੂੰ ਦਿਖਾਊਂਗਾ ਬੈਕ ਸਾਈਡ ਤੋਂ ਪੁੱਠਾ, ਤੁਸੀਂ ਚੈੱਕ ਕਰੋ। ਪਲੀ ਸੰਭੀ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ, ਠੀਕ ਆ ਜੀ। ਪਲੀ ਸੰਭੀ ਪੂਰੀ ਆ ਕਰਮਾਂ ਵਾਲੀ, ਠੰਡੀ ਧੀਰੀ ਆ, ਸੀਲ ਸਾਊ ਆ। ਤੇ ਜਿਹੜਾ ਥਣ ਤਕਰੀਬਨ ਤੁਸੀਂ ਵੇਖੋਗੇ ਹੱਥੀ ਚਵਾਈ ਵਾਲਾ ਹੀ ਆ।
ਐ ਮੋਗੇ ਵਰਗੀ ਚਵਾਈ ਆ, ਇੱਕ ਨੰਬਰ ਪੂਰੀ ਚੋਣ ਪੋਲੀ।
ਆਹ ਦੇਖੋ ਜੀ, ਮੁੱਠੀ ਮੁੱਠੀ ਥਣ। ਹਾਂ,
ਚੋਗੇ ਲਈ ਆ, ਜੇ ਚੋਗੇ ਮਾੜਾ ਡੰਗਰ ਲਿਆ ਕੀ ਫਾਇਦਾ।
ਆ ਫਿਰ ਬਿਲਕੁਲ ਜੀ ਬਿਲਕੁਲ, ਤਸੱਲੀ ਕਰਕੇ ਵੀ ਮਾੜਾ ਪੈ ਗਿਆ ਫਿਰ ਕੀ ਹੈ।
ਹਾਂਜੀ।
ਬਾਕੀ ਆ ਮੇਰਾ ਭਰਾ ਮਾਰੋ ਚਾਹ ਦਾ, ਠੀਕ ਆ ਜੀ। ਵਿਰਲਾ ਬੁਰਲਾ ਸਪੇਸ ਗੈਪ ਕਾਫੀ ਆ ਆਪਸੀ ਥਣਾਂ ਦੇ ਵਿੱਚ, ਤੇ ਮੁੱਠੀ ਮੁੱਠੀ ਥਣ ਲੱਗਾ ਕਰਮਾਂ ਵਾਲੀ ਨੂੰ, ਠੀਕ ਆ ਜੀ। ਤੇ 11 ਕਿਲੋ ਦੁੱਧ ਦੀ ਤਸੱਲੀ ਤੇ ਕੋਈ ਵੀ ਭਰਾ ਸੌਦਾ ਕਰ ਲਵੇ। ਦੂਜਾ ਸੂਆ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਇਧਰ ਬਾਹਰ ਕੱਢ ਕੇ ਤੋੜ ਕੇ ਦਿਖਾ ਦਿੰਦੇ ਆ। ਸੋ ਇੱਕ ਰੰਗ ਬਲੈਕ, ਕੁਝ ਕੁ ਜਿਹੜੇ ਵਾਈਟ ਸਪੋਟ ਜਿਹੜੇ ਆ ਹਵਾਨੇ ਚੱਡੇ ਦੇ ਉੱਪਰ ਤੁਹਾਨੂੰ ਦਿਖਾਈ ਦੇਣਗੇ। ਬਾਕੀ ਜਿਹੜਾ ਮੱਥੇ ਦੇ ਵਿੱਚ ਥੋੜਾ ਜਿਹਾ ਫੁੱਲ ਬਣਿਆ, ਠੀਕ ਆ। ਬਾਕੀ ਓਵਰਆਲ ਸਾਰੀ ਬਲੈਕ ਆ।
ਐ ਭਲਵਾਨਾਂ ਵਾਲਾ ਤੋਰਾ ਵੈੜ ਦਾ, ਕਿਤੇ ਕੋਈ ਮਾੜੀ ਮੋਟੀ ਗੱਲ ਥੋੜੀ ਆ।
ਆਹ ਲਓ ਜੀ, ਲੈ ਵੀ ਹਰਪ੍ਰੀਤ ਐਨ ਲੰਮਾ ਤੋਰ ਨਹੀਂ, ਥੋੜਾ ਸਲੋ ਤੋਰ ਲਿਆ ਜੀ ਵੀਰੇ, ਹਨਾ।
ਐ
ਆਹ ਲੈ,
ਬੱਚੇ ਦਾ ਕਰਦੀ ਥੋੜਾ ਜਿਹਾ।
ਹਾਂ, ਵਸ ਦਾ ਰੋਗ ਇਹਦੇ ਵੀ ਨਹੀਂ ਕਰਮਾਂ ਵਾਲੀ ਦੇ ਵੀ ਨਵੀਂ ਵਹਿੜ ਆ, ਫਿਰ ਤੋਰਾ ਤਾਂ ਆਪਦਾ ਤੈਨੂੰ ਪਤਾ ਹੋਊਗਾ ਹੀ, ਹਨਾ।
ਹਾਂਜੀ। ਨਾਲੇ ਤੋਰੇ ਤੁਹਾਨੂੰ ਪਤਾ ਵੈੜਾਂ ਦੇ ਹੀ ਹੁੰਦੇ ਆ, ਬੁੱਢੜਾਂ ਕਿੱਥੇ ਤੁਰਦੀਆਂ,
ਬਸ ਬਸ। ਆ ਗਾਵਾਂ ਦੀ ਗੱਲ ਕਰੀਏ, ਗਾਵਾਂ ਤਾਂ ਵਿਚਾਰੀਆਂ ਫਿਰ ਤੁਹਾਨੂੰ ਪਤਾ ਆਪ ਖਿੱਚ ਖਿੱਚ ਕੇ ਲਿਜਾਈਦੀਆਂ ਨੇ।
ਆਪ ਹੀ ਮਹਾਂ ਤੁਰਦੀਆਂ।
ਆ
ਬੰਦ।
ਨਾ ਕੋਈ ਨਹੀਂ, ਬੰਨ ਲਓ ਜੀ। ਲਓ ਵੀ ਠੀਕ ਹੈ ਜੀ, ਨਵਾਂ ਆਂਗਾ ਬਿਲਕੁਲ, ਬਾਕੀ ਵਾਧੇ ਦੀ ਹੈ ਵੈੜ। ਦੂਜਾ ਸੂਆ ਇਹ ਵੈੜ ਸੂਈ, 11 ਕਿਲੋ ਦੁੱਧ ਤੁਹਾਨੂੰ ਫਿਰ ਇੱਕ ਵਾਰੀ ਆਪਾਂ ਰਿਪੀਟ ਕਰ ਦਿੰਨੇ ਆ।
ਅਜੇ 13-14 ਦੇ ਅਪੜੂਗੀ ਹੁਣ ਮੈਲਾ ਮੂਲਾ ਮਾਰ ਕੇ।
ਆ ਥੱਲੇ ਝੋਲਾ ਝਾਲਾ ਖਲਾਰ ਖਲੂਰ ਚੰਗਾ ਲੇਵੇ ਦਾ, ਹਨਾ।
ਹਾਂਜੀ, ਐ ਠੰਡੀ ਧੀਰੀ ਕੋਈ।
ਆਹ ਲਓ ਜੀ, ਹੱਥ ਹੁੱਥ ਫੇਰ ਕੇ ਜਿਹੜਾ ਤੁਹਾਨੂੰ ਦੋਸਤੋ ਚੰਗੀ ਤਰ੍ਹਾਂ ਆਪਾਂ ਤਸੱਲੀ ਨਾਲ ਦਿਖਾ ਰਹੇ ਆ। ਉਦਾਂ ਪੂਰੀ ਠੰਡੀ ਧੀਰੀ ਹੈ, ਸੀਲ ਸਾਊ ਆ। ਆਹ ਦੇਖੋ, ਠੀਕ ਆ। ਲੈ ਵੀ ਇਹਦਾ ਮੁੱਲ ਹਰਪ੍ਰੀਤ ਦੱਸਿਓ ਕੀ ਕਰਦੇ ਡਿਮਾਂਡ ਫਿਰ?
ਮੁੱਲ ਤੇ ਚੀਜ਼ ਦੇ ਹਿਸਾਬ ਨਾਲ ਭਾਵੇਂ 60 ਕਰ ਲਈਏ, 55 ਦੀ ਦੇ ਦਈਏ।
ਆਹ 55 ਦੀ।
ਹਾਂਜੀ।
ਹੋਰ ਵੀ ਹੁੰਦੀ ਹੈ, ਲੈਸ ਕਰ ਦਈਏ।
50,000 ਦੀ 100 ਕਿਲੋਮੀਟਰ ਪਹੁੰਚ ਕਰ ਦਾਂਗੇ।
ਕਰ ਦਿਓ।
ਹਾਂਜੀ।
50,000 ਦੇ ਵਿੱਚ 100 ਕਿਲੋਮੀਟਰ ਪਹੁੰਚ।
ਹਾਂਜੀ।
ਲਓ ਜੀ, ਠੀਕ ਆ ਫਿਰ ਤੇ। ਲਓ ਵੀ 50,000 ਦੇ ਵਿੱਚ 100 ਕਿਲੋਮੀਟਰ ਤੱਕ ਪਹੁੰਚ।
ਮੁੱਲ ਹੀ ਜਾਇਜ਼ ਆ, ਲੋਕੀ ਇਹੋ ਜਿਹੀਆਂ ਵੈੜਾਂ ਦਾ 70-70 ਹਜ਼ਾਰ ਮੁੱਲ ਕਰੀ ਜਾਂਦੇ ਆ।
ਆਹਾ ਹਾ।
ਆਪਾਂ ਭਾਈ ਤੋਕੜਾਂ ਵਾਲੇ ਕਿਤੇ ਮੁਫਤ ਵਾਲੇ।
ਚਲੋ ਆਪਾਂ ਤਾਂ ਹਰਪ੍ਰੀਤ ਹਮੇਸ਼ਾ ਹੀ ਗੱਲ ਕਰਦੇ ਆ ਵੀ ਆਪਾਂ ਆਪਦੀ ਗੱਲ ਹੀ ਕਰਾਂਗੇ।
ਹਾਂਜੀ।
ਕਈ ਵਾਰ ਅਗਲੇ ਨੂੰ ਪਸ਼ੂ ਕਿਤੇ ਉੱਚਾ ਮਿਲ ਗਿਆ, ਆਪਾਂ ਨੂੰ ਜਾਇਜ਼ ਮਿਲ ਗਿਆ ਤੇ ਆਪਾਂ ਉਹਨੇ ਜਾਇਜ਼ ਦੇਣ ਦੀ ਕੋਸ਼ਿਸ਼ ਕਰੀਏ, ਹਨਾ?
ਹਾਂਜੀ। ਹਾਂਜੀ ਹਾਂਜੀ। ਜਾਇਜ਼ ਜਾਇਜ਼, ਆਪਾਂ ਨੂੰ ਜਾਇਜ਼ ਆਈਆਂ।
ਹਨਾ, 2 ਰੁਪਈਏ ਵਿੱਚੋਂ ਨਫਾ ਹਰੇਕ ਨੇ ਲੈਣਾ ਤੇ ਆਪਾਂ ਚਲੋ ਜਾਇਜ਼ ਕਮਾਈ ਲੈ ਕੇ ਜਿਹੜਾ ਪਸ਼ੂ ਦੇ ਦਈਏ।
ਹਾਂਜੀ, ਜਾਇਜ਼ ਹੀ ਆਪਾਂ ਦੇ ਦੇਣੀ ਆ। ਹਾਂਜੀ।
ਵੈੜ ਦੋਸਤੋ ਚੰਗੀ ਹੈ, ਸਿਰਫ 50,000 ਦੀ ਤੇ ਪਹੁੰਚ ਉਹੀ ਰਹੂਗੀ 100 ਕਿਲੋਮੀਟਰ ਤੱਕ। ਬਾਕੀ ਲੇਵੇ ਭਾਂਡੇ ਦੀ ਤੁਹਾਨੂੰ ਆਪਾਂ ਦਿਖਾ ਦਿੱਤੀ ਆ, ਸਾਫ ਸੁਥਰੀ ਆ। 14-15 ਨੂੰ ਕਰਮ ਵਾਲੀ ਮਖੌਲਾਂ ਕਰੂਗੀ ਵੀਰਾਂ ਦਾ। ਅਜੇ ਤਾਂ ਸਟਾਰਟਿੰਗ ਹੀ ਆ 11-12 ਕਿਲੋ ਤੋਂ, ਠੀਕ ਆ ਜੀ। ਤੇ ਬਾਕੀ ਚਵਾਈ ਚੁਵੀ ਤੇ ਬਿਲਕੁਲ ਸਾਫ ਸੁਥਰੇ ਪਸ਼ੂ ਆ, ਤਸੱਲੀਆਂ ਕਰਕੇ ਆਪਦੀਆਂ ਖਰੀਦੇ ਆ। ਅੱਗੇ ਮੇਰਾ ਸੱਜਣ ਕੋਈ ਵੀ ਆਉਂਦਾ, ਆਪਦੀਆਂ ਭਰਾ ਕੇ ਤਸੱਲੀਆਂ ਕਰਕੇ ਲੈ ਕੇ ਜਾਓ। ਇਧਰਲੇ ਪਾਸੇ ਇੱਕ ਗੱਬਣ ਵੈੜ ਦਿਖਾਈਏ ਤੁਹਾਨੂੰ ਤੀਜੇ ਨੰਬਰ ਤੇ। ਇਹ ਕਿੰਨਵੇਂ ਸੂਬੇ ਵੀਰ?
ਲਓ, ਇਹ ਤੀਜਾ ਸੂੰਦੀ ਆ ਐਰਕਾਂ ਪਿਓਰ।
ਤੀਜਾ ਸੂਬਾ।
ਹਾਂਜੀ।
ਲਓ ਵੀ ਤੀਜਾ ਸੂਬਾ ਇਸ ਵੈੜ ਨੇ ਸੂਣਾ। ਤੇ ਬਾਕੀ ਤੁਹਾਨੂੰ ਇਹ ਵੀ ਦਿਖਾ ਦਈਏ ਵੀ ਕ੍ਰਾਸ ਬਰੀਡ ਆ, ਠੀਕ ਆ ਜੀ। ਕ੍ਰਾਸ ਬਰੀਡ ਦੇ ਵਿੱਚ ਆ, HF ਦੇ ਵਿੱਚ ਕ੍ਰਾਸ ਆ। ਹੈ ਥੱਲੇ ਲੇਵੇ ਲੂਵੇ ਦੀ ਵੀ ਬੜੀ ਸਾਫ ਸੁਥਰੀ ਹੈ ਨਾ, ਹਾਂ ਠੀਕ ਆ।
ਐਨ ਵਿਰਲਾਂ ਵਾਲਾ ਥਣ ਲੱਗਾ ਇਹਨੂੰ।
ਉਹ ਤਾਂ ਹੈ ਸੀਲ ਸੂਲ ਵੀ ਪੂਰੀ ਹੈ ਹਰਪ੍ਰੀਤ।
ਪੂਰੀ ਐ ਜਮਾਂ ਸੀਲ ਸੂਲ, ਕੋਈ ਐ ਉਹੋ ਜਿਹੀ ਗੱਲ ਨੀ ਗੀ।
ਹਾਂ ਹਾਂ
ਹੁਣੇ ਆਈ ਕਰਕੇ ਥੋੜਾ ਜਿਹਾ ਡਰਦੀ ਆ।
ਹਾਂ ਹਾਂ।
ਹਾਂਜੀ। ਅਜੇ ਅੱਗੇ ਅੱਗੇ ਆਈ ਅੱਧਾ ਘੰਟਾ ਪਹਿਲਾਂ ਹੀ।
ਤੇ ਨਵੀਂ ਥਾਂ ਤੋਂ ਬਿਲਕੁਲ ਬਿਲਕੁਲ। ਸੋ ਘਰੋਂ ਕਈ ਵਾਰ ਪਸ਼ੂ ਨਿਕਲਦੇ ਪਹਿਲੀ ਵਾਰ ਆ, ਤੇ ਇਹਨੂੰ ਵੀ ਇੱਕ ਵਾਰੀ ਖੋਲ ਕੇ ਮਾੜਾ ਜਿਹਾ ਤੋੜ ਕੇ ਦਿਖਾਈਏ।
ਹਾਂਜੀ।
ਲੈ ਜਾਓ ਕਿ 5-7 ਦਿਨ ਵੀ ਹਫਤਾ ਕੁ।
ਹਫਤਾ ਖੁੱਲਾ ਡੁੱਲਾ।
ਲਓ ਵੀ ਇੱਕ ਹਫਤਾ ਇਹ ਵੀ ਹਜੇ ਸਮਾਂ ਕੱਢਦੀ ਆ। ਤੀਜਾ ਸੂਆ ਇਹ ਵੈੜ ਨੇ ਸੂਣਾ। ਬਾਕੀ ਥੱਲੇ ਖਲਾਰਾ ਖਲੂਰਾ ਕਾਫੀ ਬਖਾਰਾ ਬਖੂਰਾ ਚੰਗਾ।
ਜੇ ਹਫਤਾ ਲੈ ਗਈ ਤੇ 20 ਕਿਲੋ ਦੁੱਧ ਇਹਨੂੰ ਕੀ ਆਂਦਾ।
ਹਾਂ, ਆ ਲਓ ਕਰੋ ਚੈੱਕ ਜੀ, ਠੀਕ ਆ। ਸੋ ਤੋਰਾ ਤਾਰਾ ਕਿਸੇ ਪਾਸਿਓਂ ਕੋਈ ਸ਼ੂਕਰ ਜੀ ਨਹੀਂ ਗੀ ਵੀ ਇੱਕ ਥਾਂ ਤੋਂ ਭੱਜੀ ਤੇ ਦੂਜੀ ਗੁੱਠ ਤੇ ਪਹੁੰਚ ਗਈ, ਉਹ ਗੱਲਬਾਤ ਨਹੀਂ, ਠੀਕ ਆ। ਤੋਰਾ ਤਾਰਾ ਨਰਮਾ ਕਰਮ ਵਾਲੀ ਦਾ। ਵੈਸੇ ਕਈ ਵਾਰ ਦੋਸਤੋ ਪਸ਼ੂ ਘਰੋਂ ਪਹਿਲੀ ਵਾਰੀ ਨਿਕਲਦਾ ਵਪਾਰ ਲੈਣ ਦੇ, ਵਾਧੂ ਘਾਟੂ ਕੋਈ ਵੀ ਥਣਾਂ ਦੇ ਉੱਪਰ ਥਣ ਫੁੱਟੇ ਨਹੀਂ ਗੇ ਜਾਂ ਕੋਈ ਵਾਧੂ ਘਾਟੂ ਨਿਸ਼ਾਨ ਪਿਲਕਰਾ ਕੋਈ ਦਾਗ ਨਹੀਂ ਹੈਗਾ। ਚਾਰੇ ਥਣ ਸਾਫ ਸੁਥਰੇ ਆ ਟਿੱਪਣ ਦੇ ਵਿੱਚ।
ਅਜੇ ਟਿੱਪ ਕੇ ਲਿਆਂਦੀ, ਸ਼ਾਇਦ ਹੀ ਆਉਣ ਡਿਆ ਜੇ।
ਟਿੱਪਣ ਸ਼ਹਿਦ ਹੀ ਆਉਂਦਾ ਹਨਾ?
ਹਾਂਜੀ।
ਨਹੀਂ ਲੈਂਦੀ ਆ ਦੇਰ ਹਜੇ ਥੱਲਿਓ ਝੋਲਾ ਝਾਲਾ ਚੰਗਾ ਕਰ, ਲੜਾ ਲੜਾ ਬਹੁਤ ਆ ਮਗਰ ਅਜੇ।
ਲੈਂਦੀ ਆ, ਖੁੱਲੇ ਡੁੱਲੇ ਲੈ ਜੂ ਬਥੇਰੇ। ਹਾਂਜੀ, ਬਹੁਤ ਬਹੁਤ ਅਜੇ
ਅਜੇ ਪੂਰਾ ਕੱਢ ਕੁੱਢ ਕੇ ਲੜਾ ਲੜਾ ਫੇਰ ਸੂਗੀ ਅਜੇ।
ਹਾਂਜੀ।
ਹਰਪ੍ਰੀਤ, ਕੀ ਮੁੱਲ ਰਹੂਗਾ ਇਹ, ਕੀ ਰੇਟ ਤੇ ਦੇ ਦਾਂਗੇ ਆਪਾਂ ਅੱਜ?
ਮੁੱਲ ਕਰਨ ਨੂੰ ਭਾਵੇਂ 55 ਕਰ ਲਈਏ, 50 ਦੀ ਦੇ ਦਈਏ।
ਹਾਂ, 50 ਦੀ।
ਹਾਂਜੀ।
ਇੱਕ ਜੇ ਹੋਰ ਛਾਲ ਮਾਰਦੇ ਨਾ ਕਿਸੇ ਤਰੀਕੇ ਨਾਲ।
48,000 ਦੀ ਇਹ ਵੀ 100 ਕਿਲੋਮੀਟਰ ਪਹੁੰਚ ਕਰ ਦਾਂਗੇ।
ਪਹੁੰਚ ਹੀ ਹੋ ਜਾਊਗੀ।
ਹਾਂਜੀ, ਠੀਕ ਹੈ।
ਚੱਕੋ। ਲਓ ਵੀ 48,000 ਦੇ ਵਿੱਚ ਇਹ ਵੀ ਦੋਸਤੋ ਪਹੁੰਚ ਹੋ ਜਾਊਗੀ 100 ਕਿਲੋਮੀਟਰ ਤੱਕ। ਸੋ ਦੁੱਧ ਮੇਰੇ ਭਰਾਵੋ ਸੇਵਾ ਨੇ ਚਵਾਉਣਾ। ਅੱਜ ਭਰੇ ਭਾਂਡੇ ਆ,
ਜ਼ਿਆਦਾ ਨਹੀਂ, 17 18 ਕਿਲੋ ਚਵਾ ਜੂਗੀ ਇਹ ਵੀ।
ਭਰੇ ਭਾਂਡੇ ਆ ਆਪਦਾ, ਬਿਲਕੁਲ ਥਣ ਪਾਸ ਕਰ ਲਿਓ, ਜਿੱਦਾਂ ਮਰਜ਼ੀ ਤਸੱਲੀ ਕਰ ਲਿਓ, ਠੀਕ ਹੈ ਜੀ। ਥਣ ਪਾਸ ਕਰਕੇ ਲੈ ਕੇ ਜਾਇਓ। ਦੁੱਧ ਭਾਵੇਂ 17 ਚੋਲਿਓ, ਭਾਵੇਂ 18, ਭਾਵੇਂ 15 ਚਵਾਜੇ ਕਰਮਾਂ ਵਾਲੀ, 48,000 ਦੀ ਇਹ ਮਿਲ ਜੂਗੀ। ਤੀਜਾ ਸੂਆ ਸੂਣ ਵਾਲੀ ਆ, ਕ੍ਰੋਸ ਬਰੀਡ ਆ। ਅੱਗੇ ਇੱਕ ਆਪਾਂ ਤੁਹਾਨੂੰ ਤੋਕੜ ਗੱਬਣ ਨਗ ਦਿਖਾਉਣੀ ਆ, ਝੁੰਗੀ ਆ, ਤੋਕੜ ਗੱਬਣ ਆ। ਕਿੰਨੇ ਮਹੀਨੇ ਦੀ ਗੱਬ?
4.5 ਦੀ ਗੱਭਣ ਆ।
4.5 ਦੀ।
ਤੇ ਕੋਈ ਆਪਦਾ ਜਿਹੜਾ ਮਰਜ਼ੀ ਡਾਕਟਰ ਲੈ ਆਵੇ, ਚੈੱਕ ਕਰਾ ਕੇ ਲੈ ਜੇ, ਚੌਂ ਦੀ ਆਪਣੀ ਗਾਰੰਟੀ, ਭਾਵੇਂ ਐਦਾਂ ਗਾਰੰਟੀ ਤੇ ਲੈ ਜੇ, ਕੋਈ ਚੈੱਕ ਕਰਾ ਕੇ ਲੈ ਜੇ ਭਾਵੇਂ।
ਹਾਂਜੀ, ਠੀਕ ਆ। ਤੇ ਦੁੱਧ ਧਾਰਾਂ ਕਿੰਨੀਆਂ ਥੱਲੇ?
ਦੁੱਧ ਆਪਾਂ ਦੇ 8 ਕਿਲੋ ਆਨੇ, ਵਿਖਾਵਾ ਵੀ 8 ਦਾ ਕਰਦੀ ਆ ਤੇ 7 ਕਿਲੋ ਦੀ ਗਾਰੰਟੀ ਆ, ਤੇ ਇੱਥੇ ਵੀ 7 ਕਿਲੋ ਚਵਾ ਦਾਂਗੇ।
ਆ ਹੂੰ ਹੂੰ ਆਪਾਂ ਵੈਸੇ ਹਰਪ੍ਰੀਤ ਆਪ ਲਿਆਂਦੀ ਆ ਜਦੋਂ ਵੀਰੇ ਚਲੋ ਵਪਾਰ ਲੈਣਾ, ਕਈ ਵਾਰ ਪਸ਼ੂ ਜਿਵੇਂ ਆ ਗੱਬਣ ਵੈੜ ਤੁਹਾਡੇ ਕੋਲ ਆ ਅੱਜ ਹੀ ਆਈ ਆ, ਇਹਦੀਆਂ ਆਪਾਂ ਕੋਈ 2-4 ਚਵਾਈਆਂ ਆਪਦੇ ਹੱਥੀ 2-4 ਚਵਾਈਆਂ ਕਰ ਲਈਆਂ ਵੀ ਹਫਤਾ ਚਵਾਈ ਕਰਦੇ ਰਹੇ ਹੋ
ਹਾਂਜੀ ਹਾਂਜੀ ਹਾਂਜੀ। ਇਹ ਹਫਤਾ ਹੋ ਗਿਆ ਆਪਣੇ ਘਰੇ ਆਈ ਨੂੰ। ਹਾਂਜੀ, ਇਹ ਵੈਸੇ ਘਰ ਵਾਸਤੇ ਲਿਆਂਦੀ ਸੀ ਤੇ ਚਲੋ ਫਿਰ ਇੰਨੀਆਂ ਘਰੇ ਨਹੀਂ ਰੱਖੀਆਂ ਜਾਂਦੀਆਂ, ਤੇ ਮੈਂ ਚਲੋ ਇਹ ਵੀ ਪਾ ਦਿੰਨੇ ਨਾਲ।
ਆ। ਹਾਂ, ਵਪਾਰ ਲੈਣਾ ਬਿਲਕੁਲ ਟਿਕਾਇਆ ਜਾਂਦਾ ਨਹੀਂਗਾ ਪਸ਼ੂ ਇੰਨਾ ਲੰਮਾ ਟਾਈਮ।
ਹਾਂਜੀ
7 ਕਿਲੋ ਦੁੱਧ ਤੇ ਜਾਊਗੀ ਇਹ, 7 ਕਿਲੋ ਤੇ 4 ਮਹੀਨੇ ਦੀ।
ਹਾਂਜੀ, ਪੂਰਾ 7 ਕਿਲੋ।
ਵੈਸੇ ਡਾਕਟਰ ਨੇ 4.5 ਦੀ ਕਹੀ ਆ, ਪਰ 4 ਮੰਨ ਕੇ ਲੈ ਜੇ ਕੋਈ।
ਹਾਂਜੀ, ਆਪਾਂ 4 ਮੰਨ ਕੇ ਦੇਵਾਂਗੇ।
ਲਓ ਜੀ, 4 ਮਹੀਨੇ ਦੀ ਦੋਸਤੋ ਗੱਬ, ਅੱਗੇ 7 ਕਿਲੋ ਦੁੱਧ, ਗਾਂ ਤੀਜੇ ਸੂਬੇ ਨੇ ਸੂਣਾ। ਦੂਜੇ ਸੂਬੇ 'ਚ ਬੇਸ਼ੱਕ ਹੁਣ ਮੰਨ ਲਿਓ ਭਾਵੇਂ ਦੂਜੇ ਸੂਬੇ 'ਚ ਚੱਲਣ ਡਈ ਆ, ਤੀਜਾ ਗਾਂ ਸੂਗੀ। ਉਹ ਤਰ੍ਹਾਂ ਮਿਲਣ ਮੁੱਲ ਦੇ ਵਿੱਚ ਕਿਸੇ ਭੈਣ ਭੂਣ ਨੇ ਚਵਾਈ ਕਰਨੀ ਹੁੰਦੀ ਆ ਵੀ ਚੋਣ ਦੇ ਵਿੱਚ ਚੰਗੀ ਆ।
ਹਾਂਜੀ, ਚੋਣ ਚ ਪੋਲੀ ਇੱਕ ਨੰਬਰ, ਕੋਈ ਇੱਕ ਵੀ ਧਾਰ ਵੱਧ ਘੱਟ ਨਹੀਂ, ਕੋਈ ਦੋ ਦੇ ਵਿੱਚੋਂ ਇੱਕ ਵੀ ਬੈਠ ਦੇ ਭੂਰ ਛਟਾ ਨਹੀਂ ਹੈਗਾ।
ਠੀਕ ਆ, ਮਤਲਬ ਕੋਈ ਇਹ ਨਹੀਂ ਵੀ ਪਸ਼ੂ ਭਾਵੇਂ ਕੋਈ ਚਲੋ ਵੰਗਾ ਰਸੀ ਪਾਉਣਾ ਉਹ ਅਲੱਗ ਗੱਲ ਆ ਵੀ ਹਨਾ, ਤੇ ਪਾਉਣ ਤੋਂ ਬਾਵਜੂਦ ਵੀ ਕਿਹਨਾਂ ਪਸ਼ੂ ਮਾੜਾ ਮੋੜ ਪੈਰ ਚੁੱਕ ਚੱਕ ਚੁੱਕ ਕਰੀ ਜਾਂਦੇ ਆ।
ਹਾਂਜੀ, ਵੰਗਾ ਰੱਸੀ ਇਹਨੂੰ ਪਾਈਦਾ। ਹਾਂਜੀ, ਪਹਾੜੇ ਦੇ ਮਿਲਦੀ ਜੇ। ਹਾਂਜੀ, ਮਾੜਾ ਮੋਟਾ ਕਈ ਵਾਰ ਉੱਪਰੇ ਥਾਂ ਤੇ ਕਰ ਜਾਂਦਾ ਤੇ ਪਹਾੜੇ ਦੇ ਮਿਲਦੀ ਜੇ ਵੰਗਾ ਪਾ ਕੇ।
ਹਾਂ ਆ ਪਹਾੜਾ ਕੇ ਪਾ ਲੈਣਾ, ਵੰਗਾ ਪਾ ਕੇ ਬਹਿ ਜਾਓ ਥੱਲੇ ਹਨਾ।
ਹਾਂਜੀ, ਕਿਉਂਕਿ ਤੋਕੜ ਵੈੜ ਆ, ਇਹ ਕਿਹੜੀ ਬੱਚੇ ਵਾਲੀ ਆ,
ਬਿਲਕੁਲ। ਲਓ ਵੀ ਇਹ ਤੋਕੜ ਗੱਬਣ ਵੈੜ ਆ, 4 ਮਹੀਨਿਆਂ ਦੀ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ, ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ। 7 ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਬਾਕੀ ਤੋਕੜ ਗੱਬਣ ਵੈੜਾਂ ਦੇ ਵੀ ਕਾਫੀ ਵੀਰ ਹੁੰਦੇ ਆ ਸ਼ੌਕੀਨ, ਹਰੇਕ ਨੂੰ ਹੁੰਦਾ ਵੀ ਚਲੋ ਅੱਜ
ਇਹ ਤੇ ਵਿਆਜੀ ਪੈਸਿਆਂ ਵਾਂਗੂ ਰੋਜ਼ ਵੱਧਦੀ ਆ।
ਬਿਲਕੁਲ ਬਿਲਕੁਲ ਵਿਆਜੀ ਪੈਸੇ ਵਾਂਗੂ ਵੀ ਅੱਜ ਵਿਆਜੀ ਪੈਸੇ ਦਿੱਤੇ ਤੇ ਠੀਕ ਹੈ ਜੀ, ਨਾਲ ਵਿਆਜ ਲਈ ਚੱਲੀਏ।
ਤੇ
ਉਹ ਗੱਲਬਾਤ ਇਹਨਾਂ ਦੀ ਆ ਵੀ ਐਫਡੀਆਂ ਹੀ ਕਰਮਾਂ ਵਾਲੀਆਂ, ਵੀ ਅੱਜ ਤਕਰੀਬਨ ਤੁਹਾਨੂੰ ਅੱਧੇ ਪਚੱਧੇ ਰੇਟ 'ਚ ਚੀਜ਼ ਮਿਲ ਜਾਣੀ, ਤੇ ਕੱਲ ਨੂੰ ਜਦੋਂ ਆਵਾਂ ਧਾਵਾਂ ਤੇ ਆਈ ਬਿਲਕੁਲ ਸੱਜਰ ਤਿਆਰੀ ਤੇ ਹੋਈ, ਉਦੋਂ ਕਰਮਾਂ ਵਾਲੇ ਪਸ਼ੂ ਇਹ ਡਬਲ ਦੂਣੇ ਕਰ ਜਾਂਦੇ ਆ, ਠੀਕ ਆ। ਤੇ 7 ਕਿਲੋ ਦੁੱਧ 4 ਮਹੀਨੇ ਦੀ ਗੱਭਣ ਇਹ ਵੈੜ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ। ਤੇ ਚਵਾਈ ਵਾਲੇ ਪਾਸੇ ਕੋਈ ਡਿਫੈਕਟਡ ਨਹੀਂ ਪੀਸ, ਵੀ ਮਤਲਬ ਕੋਈ ਥਣਾਂ ਦੀ ਕੋਈ ਵਾਧ ਘਾਟ, ਕੋਈ ਭੂਰ ਛਿੱਟੇ ਵਾਲੀ ਗੱਲ ਨਹੀਂ ਗੀ। ਉਹਦੀ ਤਸੱਲੀ ਬੇਸ਼ੱਕ ਬਣਦੀ ਸਰਦੀ ਇੱਥੇ ਆਣ ਕੇ ਕਰ ਲਿਓ, ਕਿਸੇ ਭਰਾ ਦੇ ਮਨ 'ਚ ਕੋਈ ਡਾਊਟ, ਸ਼ੰਕਾ, ਕਿੰਤੂ ਪਰੰਤੂ ਨਾ ਹੋਵੇ, ਠੀਕ ਆ। ਇੱਧਰ ਵੇਖੋ,
ਥਣ ਥੁਣ ਤੇ ਪੂਰਾ ਲੱਗਾ ਹੈ ਕਰਮ ਵਾਲੀ ਨੂੰ।
ਆ ਨਹੀਂ ਥਣ ਤਾਂ ਕਰਮ ਵਾਲੀ ਨੂੰ ਲੱਖ ਵਾਲੀ ਵੈੜ ਵਰਗਾ ਲੱਗਾ ਹੈਂ।
ਹਾਂਜੀ,
ਚੰਗੀ ਆ ਵੈੜ, ਬਾਕੀ ਠੰਡੀ ਆ, ਧੀਰੀ ਆ। ਹਾਂ ਲੈ ਚੱਲੀਏ ਇੱਧਰ ਹਰਪ੍ਰੀਤ, ਬੰਨ ਲਓ ਵੀਰੇ। ਲਓ ਜੀ, ਇਹ ਅੱਜ ਦੋਸਤੋ ਐਂਡ ਦੇ ਵਿੱਚ ਤੋਕੜ ਗੱਬਣ ਵੈੜ ਦਿਖਾਉਣੀ ਸੀ ਤੇ ਇਹ ਅੱਜ ਫਿਰ ਪਹੁੰਚ ਕਿੰਨੇ ਦੀ ਕਰਾ ਦਈਏ?
ਮੈਂ ਨਾ 35 ਦੀ ਕਰ ਦਈਏ,
ਇਹ ਤਾਂ ਸਾਰੀਆਂ ਨਾਲੋਂ ਹੀ ਆਪਾਂ ਰੇਟ ਜ਼ਿਆਦਾ ਕਰਤਾ ਤੇ
28,000 ਦੀ ਪਹੁੰਚ ਕਰ ਦਾਂਗੇ 100 ਕਿਲੋਮੀਟਰ।
28,000 ਦੀ ਆ।
ਹਾਂਜੀ ਹਾਂਜੀ, 15 ਕਿਲੋ ਦੁੱਧ ਨਾ ਭਰੇ ਤੇ ਸਾਡੀ ਵੈੜ ਜਦੋਂ ਆਤਾ ਤੇ ਆਵੇ ਤੇ ਸਾਡੇ ਘਰੇ ਘੱਲ ਦਿਓ,
ਘਰ ਦੇ ਉੱਤੋਂ ਮਾਤੜ ਬੰਦੇ ਵੀ ਕਈ ਬਰੇ ਆ, ਥੋੜੇ ਪੈਸੇ ਖਰਚ ਕਰਨੇ ਹਨਾ। ਹਾਂ ਹਾਂ, ਤੇ ਆਪਾਂ ਫੇਰ ਵੇਚਣਾਂਗੇ 70,000 ਰੁਪਏ।
ਆਪਾਂ ਫੇਰ ਵੇਚ ਲਾਂਗੇ।
ਠੀਕ ਆ, ਲੈ ਵੀ ਠੀਕ ਆ।
ਹਾਂਜੀ
ਦੁੱਧ ਕਰਮ ਵਾਲੀ ਚਵਾਉਂਦੀ ਰਹੀ ਹੈ ਤੇ ਤਾਂ ਕਰਕੇ ਦੋਸਤੋ ਅੱਜ 7 ਕਿਲੋ ਦੁੱਧ, ਚਲੋ ਜ਼ਿਆਦਾ ਨਹੀਂ ਤੇ ਕੋਈ 12 13 14 ਲੀਟਰ ਨੂੰ ਵੀ ਟੱਕਰ ਦਿੰਦੀ ਰਹੀ ਹੋਊਗੀ।
ਹਾਂਜੀ,
ਪਰ ਮੇਰਾ ਭਰਾ ਠੀਕ ਆ ਜੀ, ਪਸ਼ੂ ਕੋਈ ਵੀ ਆ ਸੇਵਾ ਕਰਨੀ ਪੈਂਦੀ ਆ, ਠੀਕ ਆ ਜੀ। ਸੇਵਾ ਬਿਨਾ ਮੇਵਾ ਨਹੀਂ ਮਿਲਣਾਗਾ, ਸੇਵਾ ਜ਼ਰੂਰ ਕਰਨੀ ਪੈਂਦੀ ਆ। ਭੁੱਖੀਆਂ ਬੰਨ ਛੱਡਾਂਗੇ ਤੇ ਇਹਨਾਂ ਕਰਮ ਵਾਲੀਆਂ ਦੇਣਾ ਕੁਛ ਨਹੀਂਗਾ। ਤੇ ਬਿਲਕੁਲ ਖੁਰਲੀਆਂ ਭਰੀਆਂ ਹੋਣ ਅੱਗੇ, ਫੀਡਾਂ ਵੰਡੇ ਚੰਗੇ ਪੈਂਦੇ ਹੋਣ ਤੇ ਹੱਕ ਨਹੀਂ ਰੱਖਦੀਆਂ ਹੈਗੀਆਂ, ਦਿੰਦੀਆਂ ਨੇ ਦੂਣੇ ਕਰਕੇ ਮੋੜਦੀਆਂ ਹੈਗੀਆਂ ਕਰਮ ਵਾਲੀਆਂ, ਠੀਕ ਆ ਜੀ। ਤੇ ਇਹ ਅੱਜ 4 ਵਹਿੜਾਂ ਤੁਹਾਨੂੰ ਦਿਖਾਤੀਆਂ ਨੇ, ਉਮੀਦ ਕਰਦੇ ਆ ਚੰਗੀਆਂ ਲੱਗੀਆਂ ਤੇ ਵੀਡੀਓ ਵੱਧ ਤੋਂ ਵੱਧ ਫਰਜ਼ ਸਮਝ ਕੇ ਆਪਦਾ ਸ਼ੇਅਰ ਕਰਿਓ, ਹੋਰ ਵੀ ਭਰਾਵਾਂ ਤੱਕ ਜਿਹੜੀ ਪਹੁੰਚ ਹੋ ਸਕੇ ਵੀਡੀਓ ਦੀ। ਇੱਕ ਹਰਪ੍ਰੀਤ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਆਪਣਾ 6284064914, WhatsApp ਵੀ ਇਸੇ ਤੇ ਚੱਲਦਾ।
ਆਹ ਠੀਕ ਆ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਾ, ਕਰੋ ਕਾਲ, ਕਰੋ ਗੱਲਬਾਤ। ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।